ਇਹ ਜਿਹੜੀ ਤਿਰੰਗਾ ਯਾਤਰਾ ਹੈ, ਇਹ ਸਾਰੇ ਦੇਸ਼ ਭਰ ਵਿੱਚ, ਦੇਸ਼ ਦੇ ਹਰ ਕੋਨੇ ਵਿੱਚ ਬੀਜੇਪੀ ਵੱਲੋਂ ਨਹੀਂ, ਹਿੰਦੁਸਤਾਨ ਦੇ ਹਰ ਨਾਗਰਿਕ ਵੱਲੋਂ ਇਹਦੇ ਵਿੱਚ ਹਿੱਸਾ ਲਿਆ ਗਿਆ ਹੈ। ਲੋਕਾਂ ਨੇ ਆਪ ਮੁਹਾਰੇ ਮੂਹਰੇ ਹੋ ਕੇ ਉਤਸ਼ਾਹ ਨਾਲ ਇਹ ਤਿਰੰਗਾ ਯਾਤਰਾ ਕੱਢੀ ਹੈ। ਜੋ ਪਿਛਲੇ ਦਿਨੀ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਜੋ ਹਾਲਾਤ ਬਣੇ ਸੀਗੇ ਔਰ ਜਿਸ ਤਰੀਕੇ ਸਾਡੇ ਨਿਹੱਥੇ ਮਾਸੂਮ ਟੂਰਿਸਟ ਦੇ ਉੱਪਰ ਟੈਰਰਿਸਟ, ਜਿਹੜੇ ਕਿ ਪਾਕਿਸਤਾਨ ਵਿੱਚ ਪਲਦੇ ਨੇ, ਪਾਕਿਸਤਾਨ ਸਪੋਰਟਡ ਟੈਰਰਿਸਟ, ਜਿਸ ਤਰੀਕੇ ਉਹਨਾਂ ਨੇ ਉਹ ਟੂਰਿਸਟ ਦੀ ਦੇ ਨਾਲ ਕਤਲੇਆਮ ਕੀਤਾ ਸੀ ਔਰ ਜਿਸ ਤਰੀਕੇ ਦਾ ਹਿੰਦੁਸਤਾਨ ਨੇ ਉਹਨਾਂ ਨੂੰ ਦੁਬਾਰਾ ਉਸ ਤੋਂ ਬਾਅਦ ਮੂੰਹ ਤੋੜ ਜਵਾਬ ਦਿੱਤਾ ਹੈ, ਇਹ ਉਸ ਚੀਜ਼ ਦੇ ਵਿੱਚ ਆਪਣੀ ਸੈਨਾ ਦਾ, ਆਪਣੀ ਆਰਮੀ, ਏਅਰ ਫੋਰਸ, ਨੇਵੀ ਦਾ ਮਨੋਬਲ ਵਧਾਉਣ ਵਾਸਤੇ, ਉਹਨਾਂ ਦਾ ਧੰਨਵਾਦ ਕਰਨ ਵਾਸਤੇ ਤਿਰੰਗਾ ਯਾਤਰਾ ਜਿਹੜੀ ਹੈਗੀ ਹੈ ਇਹ ਕੱਢੀ ਗਈ ਹੈ, ਕੱਢੀ ਜਾ ਰਹੀ ਹੈ ਦੇਸ਼ ਭਰ ਵਿੱਚ। ਔਰ ਸਾਨੂੰ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਵਿਅਕਤੀ ਦੇ ਮਨ ਵਿੱਚ ਜਿੱਥੇ ਸੈਨਾ ਦੇ ਪ੍ਰਤੀ ਇੱਕ ਧੰਨਵਾਦ ਧੰਨਵਾਦ ਦੀ ਭਾਵਨਾ ਹੈ, ਉੱਥੇ ਹੀ ਅਸੀਂ ਸਾਰੇ ਉਤਸ਼ਾਹਿਤ ਵੀ ਹੈਗੇ ਆ ਹਿੰਦੁਸਤਾਨ ਨੂੰ ਲੈ ਕੇ, ਜਿਸ ਤਰੀਕੇ ਦਾ ਸਾਡੀ ਸਰਕਾਰ ਨੇ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ।
ਹਰਮੰਦਰ ਸਾਹਿਬ ਤੇ ਅਟੈਕ ਨੂੰ ਲੈ ਕੇ ਜਿਹੜੇ ਆਮ ਪਾਰਟੀ ਕਹਿ ਰਹੀ ਵੀ ਸਿਆਸਤ ਕਰ ਰਹੇ ਨੇ ਬੀਜੇਪੀ ਵਾਲੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਕੁਝ ਵੀ ਹੈ, ਵੈਸੇ ਤਾਂ ਇਹ ਬੜੀ ਸੈਂਸਿਟਿਵ ਇਨਫੋਰਮੇਸ਼ਨ ਹੁੰਦੀ ਹੈ ਔਰ ਹਲੇ ਤੱਕ ਕੋਈ ਵੀ ਜਿੱਦਾਂ ਜਿਹਨੂੰ ਕਹਿ ਲਓ ਕਿ ਪੁਖਤਾ ਜਿਹੜੀ ਹੈਗੀ ਹੈ ਕੋਈ ਹੈ ਨਹੀਂ। ਇਹ ਚੀਜ਼ਾਂ ਦੂਜੇ ਪਾਸੇ ਵੱਲੋਂ ਸਾਡੇ ਇੱਥੋਂ ਦੇ ਹਾਲਾਤ, ਆਪਣੇ ਜਿਹੜਾ ਇੱਕ ਹਾਰਮਨੀ ਹੈ, ਸਾਡੀ ਸੋਸ਼ਲ ਪੀਸ ਐਂਡ ਹਾਰਮਨੀ ਹੈ ਦੇਸ਼ ਦੀ, ਉਸ ਨੂੰ ਖਰਾਬ ਕਰਨ ਵਾਸਤੇ ਇਹੋ ਜਿਹੀਆਂ ਅਫਵਾਹਾਂ ਔਰ ਇਹੋ ਜਿਹੀ ਇਨਫੋਰਮੇਸ਼ਨ ਜਿਹੜੀ ਹੈ ਉਹ ਫੀਡ ਕੀਤੀ ਜਾਂਦੀ ਹੈ। ਇਹਦੇ ਵਿੱਚ ਸਿਆਸਤ ਵਾਲੀ ਤਾਂ ਕੋਈ ਗੱਲ ਨਹੀਂ, ਜੋ ਹਿੰਦੁਸਤਾਨ ਨੇ ਕੀਤਾ ਹੈ ਉਹ ਤਾਂ ਸਭ ਦੇ ਸਾਹਮਣੇ ਹੈ। ਔਰ ਅਸੀਂ ਉਹਨਾਂ ਨੂੰ, ਅਸੀਂ ਜੋ ਆਤੰਕਵਾਦ ਦੇ ਖਿਲਾਫ ਪਾਕਿਸਤਾਨ ਦੇ ਉੱਪਰ ਕਾਰਵਾਈ ਕੀਤੀ ਔਰ ਜਿਸ ਤਰੀਕੇ ਦਾ ਪਾਕਿਸਤਾਨ ਦੇ ਵਿੱਚ ਜਾ ਕੇ ਆਤੰਕਵਾਦ ਦੇ ਅੱਡਿਆਂ ਨੂੰ ਅਸੀਂ ਨਸ਼ਟ ਕੀਤਾ ਹੈ, ਇਹ ਇਹ ਚੀਜ਼ ਹੈ ਜਿਹੜੀ ਜਿਹਨੂੰ ਜਿਹਦੇ ਤੇ ਧਿਆਨ ਦੇਣ ਦੀ ਲੋੜ ਹੈ। ਬਾਕੀ ਚੀਜ਼ਾਂ, ਮੇਰੀ ਆਮ ਆਦਮੀ ਪਾਰਟੀ ਨੂੰ ਇਹ ਸਲਾਹ ਹੈ ਕਿ ਤੁਸੀਂ ਆਪ ਦੇ ਕੰਮਾਂ ਵੱਲ ਜ਼ਿਆਦਾ ਧਿਆਨ ਦਿਓ, ਦੂਜਿਆਂ ਤੇ ਉਂਗਲ ਉਠਾਉਣ ਨਾਲੋਂ। ਪੰਜਾਬ ਵਿੱਚ ਤੁਹਾਡੀ ਸਰਕਾਰ ਹੈ, ਲੋਕਾਂ ਨੂੰ ਜਵਾਬਦੇਹ ਤੁਸੀਂ ਹੋ।
ਸਿਹਤ ਮੰਤਰੀ ਕਹਿੰਦੇ ਜਦੋਂ ਡਰੋਨ ਆਏ ਨੇ ਤੁਸੀਂ ਨਸ਼ਟ ਤਾਂ ਕੀਤੇ ਨੇ ਵੀ ਜਦੋਂ ਨਸ਼ਾ ਆਉਂਦਾ, ਚਿੱਟਾ ਆਉਂਦਾ, ਉਦੋਂ ਕਿਉਂ ਨਹੀਂ ਨਸ਼ਟ ਹੁੰਦਾ?
ਜੀ, ਹਾਂ, ਨਹੀਂ, ਇੱਕ ਮਿੰਟ, ਇਹ ਬੇਸਿਕਲੀ ਜਿਹੜਾ ਨਸ਼ਾ, ਬਿਲਕੁਲ ਠੀਕ ਗੱਲ ਹੈ ਉਹਨਾਂ ਦੀ, ਇਸ ਚੀਜ਼ ਬਾਰੇ ਵੀ ਜਿਹੜੀ ਹੈਗੀ ਹੈ ਅਸੀਂ ਜਿਹੜੀ ਕੇਂਦਰ ਦੀ ਸਰਕਾਰ ਹੈ ਇਹ ਇੱਕ ਬਹੁਤ ਇਸ ਚੀਜ਼ ਬਾਰੇ ਧਿਆਨ ਦਿੱਤਾ ਜਾ ਸਕਦਾ ਹੈ, ਬਟ ਅਦਰਵਾਈਜ਼ ਨਸ਼ਾ ਆਉਂਦਾ ਤਾਂ ਉਸ ਤੋਂ ਬਾਅਦ ਬਾਰਡਰ ਤੋਂ ਬਾਅਦ ਸਾਡੇ ਹਿੰਦੁਸਤਾਨ ਦੇ ਲੋਕ ਹੀ ਉਸਨੂੰ ਅੱਗੇ ਡਿਸਟ੍ਰੀਬਿਊਟ ਕਰਦੇ ਆ ਨਾ। ਜੇ ਮੰਨ ਲਓ ਜੇ ਜਦੋਂ ਡਰੋਨ ਰਾਹੀਂ ਨਸ਼ਾ ਆਉਂਦਾ ਹੈ ਤੇ ਜਿਹੜਾ ਅੱਗੇ ਡਿਸਟ੍ਰੀਬਿਊਸ਼ਨ ਦੀ ਚੇਨ ਤਾਂ ਹਿੰਦੁਸਤਾਨ ਦੇ ਲੋਕਾਂ ਦੀ ਹੀ ਬਣਦੀ ਹੈ ਨਾ। ਜਿਹੜੇ ਪਿੰਡ ਪਿੰਡ ਨਸ਼ਾ, ਉਹ ਤਾਂ ਡਰੋਨ ਰਾਹੀਂ ਪਿੰਡਾਂ 'ਚ ਤਾਂ ਨਹੀਂ ਨਾ ਪਹੁੰਚਦਾ। ਉਹ ਚੇਨ ਦਾ ਤਾਂ ਤੋੜਨ ਦਾ ਕੰਮ ਤਾਂ ਤੁਹਾਡਾ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਦਾ ਹੈ, ਪੰਜਾਬ ਦਾ ਹੈ। ਪਹਿਲਾਂ ਤੁਸੀਂ ਉਹਦੇ ਤੇ ਤਾਂ ਕੰਮ ਕਰ ਲਓ।
ਔਰ ਜੋ ਬੀਐਸਐਫ ਔਰ ਸਾਡੀ ਫੋਰਸਸ ਬਾਰਡਰ ਤੇ ਕਰ ਰਹੀ ਹੈ, ਉਹ ਆਪਣੇ ਵੱਲੋਂ ਆਪਣੀ ਪੂਰੀ ਕਰ ਰਹੀ ਹੈ, ਪਰ ਹਰ ਵੇਲੇ ਇਸ ਤਰੀਕੇ ਦੇ ਏਅਰ ਡਿਫੈਂਸ ਸਿਸਟਮ ਇਹੋ ਜਿਹੇ ਮਾਈਨਰ ਚੀਜ਼ਾਂ ਵਾਸਤੇ, ਤੁਹਾਨੂੰ ਵੀ ਪਤਾ ਹੈ ਕਿ ਉਹਦੇ ਤੇ ਕਿੰਨਾ ਵੱਡਾ ਦੇਸ਼ ਦਾ ਜਿਹੜਾ ਤੰਤਰ, ਪੈਸੇ, ਸਾਰਾ ਕੁਝ ਲੱਗਦਾ ਹੈ। ਉਹ ਡਿਫੈਂਸ ਲਈ ਬਣੇ ਨੇ। ਉਹ ਇਹੋ ਜਿਹੇ ਕੰਮਾਂ ਵਾਸਤੇ ਸਾਡੀ ਪੁਲਿਸ ਫੋਰਸ ਹੈ, ਪ੍ਰਸ਼ਾਸਨ ਹੈ ਔਰ ਸਰਕਾਰਾਂ ਨੇ ਹਰ ਸੂਬੇ ਦੀਆਂ।
ਬਾਹਰੀ ਸੂਬਿਆਂ ਤੋਂ ਜਿਹੜੇ ਚੇਅਰਮੈਨ ਲਗਾਏ ਨੇ, ਕਿਸ ਤਰ੍ਹਾਂ ਵਾਚ ਕਰਦੇ?
ਦੇਖੋ ਜੀ, ਇਹ ਇੱਕ ਵਾਰੀ ਨਹੀਂ, ਇਹ ਬਾਰ-ਬਾਰ ਇਸ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਹੈਗਾ ਵਿਸ਼ਵਾਸਘਾਤ ਕੀਤਾ ਹੈ। ਰਾਈਟ ਫਰੋਮ ਰਾਜ ਸਭਾ ਦੇ ਜਿਹੜੇ ਐਮਪੀਸ ਚੁਣੇ ਗਏ ਸੀਗੇ, ਉਸ ਤੋਂ ਬਾਅਦ ਹੁਣ ਇਹ ਜਿਹੜੇ ਚੇਅਰਮੈਨ ਲਗਾਏ ਗਏ ਨੇ, ਕੋਈ ਅਤਿਸ਼ੀ ਜੀ ਦਾ ਨਜ਼ਦੀਕੀ ਹੈ, ਕੋਈ ਕਿਸੇ ਦਾ ਪੀਏ ਹੈ, ਕੋਈ ਦਿੱਲੀ ਦਾ ਕੋਈ ਜਾਣਿਆ ਮਾਣਿਆ ਇੰਡਸਟਰੀਅਲਿਸਟ ਹੈ। ਤਾਂ ਮੈਂ ਸਮਝਦੀ ਹਾਂ ਕਿ ਪੰਜਾਬ ਦੇ ਨਾਲ ਇੱਕ ਵਿਸ਼ਵਾਸਘਾਤ ਹੈ, ਪੰਜਾਬ ਨੂੰ ਲੀਜ਼ ਤੇ ਦਿੱਤਾ ਗਿਆ ਦਿੱਲੀ ਦੇ ਲੀਡਰਾਂ ਨੂੰ। ਔਰ ਇਹਦੇ ਵਿੱਚ ਮੈਂ ਸਮਝਦੀ ਹਾਂ ਕਿ ਮੁੱਖ ਮੰਤਰੀ ਸਾਹਿਬ ਦਾ ਵੀ ਇੱਕ ਬਹੁਤ ਹੀ ਕਮਜ਼ੋਰ ਜਿਹੜਾ ਪਹਿਲੂ ਹੈ, ਉਹ ਨਜ਼ਰ ਆ ਰਿਹਾ ਹੈ ਕਿ ਉਹ ਸਿਰਫ ਇੱਕ ਕਠਪੁਤਲੀ ਦੀ ਤਰ੍ਹਾਂ ਉਹ ਦਿੱਲੀ ਦੇ ਲੀਡਰਾਂ ਦੇ ਹੱਥੀਂ ਜਿਹੜਾ ਹੈਗਾ ਯੂਜ਼ ਹੋ ਰਹੇ ਨੇ।
ਤਿਰੰਗਾ ਯਾਤਰਾ ਨੂੰ ਲੈ ਕੇ ਜੀ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਪੂਰਾ ਜੋਸ਼ ਹੈ। ਤੁਸੀਂ ਦੇਖ ਰਹੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਪਹੁੰਚੇ ਹੋਏ ਨੇ। ਇਹ ਪਾਕਿਸਤਾਨ ਨੂੰ ਇੱਕ ਜਵਾਬ ਹੈ ਭਾਰਤ ਦੇਸ਼ ਦੇ ਨਾਗਰਿਕਾਂ ਦੁਆਰਾ ਕਿ ਸਾਰੇ ਜਾਗੇ ਹੋਏ ਨੇ ਤੇ ਅਸੀਂ ਆਪਣੇ ਦੇਸ਼ ਦੇ ਨਾਲ, ਭਾਰਤ ਦੇਸ਼ ਦੀ ਆਰਮੀ ਦੇ ਨਾਲ ਖੜੇ ਹਾਂ ਤੇ ਸਾਨੂੰ ਸਾਡੇ ਦੇਸ਼ ਉੱਤੇ ਮਾਣ ਹੈ, ਸਾਨੂੰ ਸਾਡੇ ਦੇਸ਼ ਦੀ ਆਰਮੀ ਦੇ ਉੱਤੇ ਮਾਣ ਹੈ।
ਅੱਜ ਦੀ ਇਹ ਤਿਰੰਗਾ ਯਾਤਰਾ ਉਸ ਮਹਾਨ ਦੇਸ਼ ਦੀ ਇੱਕ ਯਾਦਗਾਰ ਹੈ, ਜਿਨ੍ਹਾਂ ਨੇ ਪਾਕਿਸਤਾਨ ਦੇ ਛੱਕੇ ਛੁਡਾਤੇ ਅਤੇ ਉਹਨੂੰ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਵਰਗੇ ਮੁਲਕ ਨਾਲ ਉਹਨੂੰ ਪੰਗਾ ਲੈਣਾ ਕਿੰਨਾ ਮਹਿੰਗਾ ਪਊਗਾ। ਹਾਲਾਂਕਿ ਹਿੰਦੁਸਤਾਨ ਨਹੀਂ ਚਾਹੁੰਦਾ ਕਿ ਪਾਕਿਸਤਾਨ ਨਾਲ ਲੜਾਈ ਲੜੀ ਜਾਵੇ, ਲੇਕਿਨ ਜਦ ਕੋਈ ਬੰਦਾ ਉਹਨੂੰ ਮਜਬੂਰ ਹੀ ਕਰਦੇ ਲੜਨ ਵਾਸਤੇ ਤਾਂ ਪਿੱਛੇ ਨਹੀਂ ਹਟਣਾ ਚਾਹੀਦਾ। ਇਹ ਇੱਕ ਦੇਸ਼ ਤੇ ਦੀ ਆਨ ਦਾ ਸਵਾਲ ਸੀਗਾ, ਜੋ ਕਿ ਅਸੀਂ ਕਹਿੰਦੇ ਹਾਂ ਉਹ ਕਰਕੇ ਦਿਖਾਉਂਦੇ ਹਾਂ। ਜੇ ਉਹਨਾਂ ਨੇ ਸਾਡੇ ਨਿਰਦੋਸ਼ ਲੋਕਾਂ ਨੂੰ ਮਾਰਿਆ ਤਾਂ ਉਹਦੇ ਬਦਲੇ ਵਿੱਚ ਵੀ ਅਸੀਂ ਉਹਨਾਂ ਤੇ ਕਾਰਵਾਈ ਕੀਤੀ। ਅਸੀਂ ਉਸ ਸੈਨਿਕਾਂ ਨੂੰ ਅਤੇ ਆਪਣੇ ਦੇਸ਼ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ, ਫੌਜ ਨੂੰ, ਜਿਨ੍ਹਾਂ ਨੇ ਇਸ ਕੰਮ ਵਿੱਚ ਬਹੁਤ ਸ਼ਲਾਘਾਯੋਗ ਕੰਮ ਕੀਤਾ।
ਧਰਮ ਧਰਮ ਪੁੱਛ ਪੁੱਛ ਕੇ ਮਾਰਿਆ, ਕਿਸ ਤਰ੍ਹਾਂ ਦੇਖਦੇ ਹੋ ਨਿਰਦੋਸ਼?
ਜਿੱਥੇ ਤੱਕ ਧਰਮ ਪੁੱਛ ਕੇ ਮਾਰਿਆ, ਉਹ ਤਾਂ ਇੱਕ ਭੜਕਾਵੇ ਦੀ ਚਾਲ ਹੋ ਸਕਦੀ ਹੈ ਕਿ ਉਹ ਪਾਕਿਸਤਾਨ ਚਾਹੁੰਦਾ ਕਿ ਕਿਸੇ ਤਰ੍ਹਾਂ ਇੱਥੇ ਫਿਰਕਾ ਪ੍ਰਸਤੀ ਦੇ ਤੌਰ ਤੇ ਆਪਸ ਵਿੱਚ ਦੋ ਧਰਮ ਲੜ ਪੈਣ ਤਾਂ ਕਿ ਉਹਦਾ ਅਸੀਂ ਫਾਇਦਾ ਉਠਾ ਸਕੀਏ। ਉਹਨਾਂ ਦਾ ਇਹੀ ਮਕਸਦ ਹੋ ਸਕਦਾ ਹੈ ਸਾਡੇ ਹਿਸਾਬ ਨਾਲ। ਇਸ ਤੋਂ ਜ਼ਿਆਦਾ ਸਾਨੂੰ ਇਸ ਵਿੱਚ ਕੋਈ ਹੋਰ ਕੁਝ ਨਜ਼ਰ ਨਹੀਂ ਆਉਂਦਾ।